ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਰਹਿੰਦੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਸਮੂਹ ਸੰਗਤਾਂ ਨੂੰ, ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਛੱਡਿਆ, ਸਰਸਾ ਨਦੀ ਤੇ ਆ ਕੇ ਘਮਸਾਨ ਦਾ ਯੁੱਧ ਹੋਇਆ, ਜਿਸੇ ਸਤਿਗੁਰਾਂ ਦਾ ਤਿੰਨ ਹਿੱਸਿਆਂ 'ਚ ਪਰਿਵਾਰ ਵੰਡਿਆ ਗਿਆ। ਸੋ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਜੀ ਸਰਸਾ ਨਦੀ ਦੇ ਕੰਢੇ ਤੇ ਕੰਮੋ ਮਾਸ਼ਕੀ ਦੀ ਝੁੱਗੀ ਦੇ ਵਿੱਚ ਸੱਤ ਪੋਹ ਨੂੰ ਰਾਤ ਰਹਿੰਦੇ ਹਨ। ਉੱਥੇ ਹੀ ਇਸੇ ਨਗਰ ਦਾ ਪਿੰਡ ਸਹੇੜੀ ਦਾ ਉਸ ਟਾਈਮ ਨਾਂ ਖੇੜੀ ਸੀ। ਗੰਗੂ ਬ੍ਰਾਹਮਣ ਇਹਨਾਂ ਨੂੰ ਮਿਲ ਗਿਆ, ਕਹਿੰਦਾ ਮਾਤਾ ਜੀ ਮੇਰਾ ਪਿੰਡ ਨੇੜੇ ਹੈ, ਮੇਰੇ ਨਾਲ ਚੱਲੋ। ਉਹਨਾਂ ਨੂੰ ਨਾਲ ਲੈ ਕੇ ਇਸ ਨਗਰ ਦੇ ਵਿੱਚ ਇਸ ਸਥਾਨ ਤੇ ਜੋ ਆਪ ਦੇਖ ਰਹੇ ਹੋ, ਇਸ ਘਰ 'ਚ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਲੈ ਕੇ ਅੱਠ ਪੋਹ ਨੂੰ ਇੱਥੇ ਆਏ। ਇੱਥੇ ਰਾਤ ਨੂੰ ਰਾਤ ਰਹੇ। ਕੁਛ ਮੋਹਰਾਂ ਸੀ ਮਾਤਾ ਜੀ ਕੋਲ, ਗੰਗੂ ਬ੍ਰਾਹਮਣ ਨੇ ਚਰਾਈ ਚੋਰੀ ਕਰ ਕੀਤੀਆਂ ਤੇ ਸਵੇਰੇ ਮੋਹਰਾਂ ਦੇ ਲਾਲਚ 'ਚ ਆ ਕੇ ਮੋਰਿੰਡੇ ਕੋਤਵਾਲੀ ਸਾਹਿਬ, ਜਿੱਥੇ ਕੋਤਵਾਲੀ ਥਾਣਾ ਸੀ, ਅੱਜ ਕੱਲ੍ਹ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੈ, ਉਸੇ ਜਾ ਕੇ ਜਾਨੀ ਖਾਂ ਮਾਨੀ ਖਾਂ ਥਾਣੇਦਾਰ ਨੂੰ ਨਾਲ ਲੈ ਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਕੋਤਵਾਲੀ ਸਾਹਿਬ ਬੰਦ ਕਰਾਤਾ ਤੇ ਨੌ ਪੋਹ ਨੂੰ ਫਤਿਹਗੜ੍ਹ ਸਾਹਿਬ ਜਾਂਦੇ ਹਨ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਇਸ ਸਥਾਨ ਦਾ ਨਾਂ ਸ੍ਰੀ ਅਟਕ ਸਾਹਿਬ ਹੈ, district Ropar. Mata Gujar Kaur charitable trust ਵੱਲੋਂ ਸੇਵਾ ਕੀਤੀ ਜਾਂਦੀ ਹੈ। ਦਾਸ ਮੁੱਖ ਸੇਵਾਦਾਰ ਭਾਈ ਨਿਰਮਲ ਸਿੰਘ ਖਾਲਸਾ। ਸੋ ਸੰਗਤਾਂ ਨੂੰ ਬੇਨਤੀ ਹੈ, ਇਸ ਸਥਾਨ ਦੀ ਸੇਵਾ ਚੱਲ ਰਹੀ ਹੈ, ਵੱਧ ਚੜ੍ਹ ਕੇ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।